ਤੰਦੋ ਛੇੜੀ ਤਾ ਰਹੇ ਉਹਦੇ ਵਿੱਚ ਕੱਲ ਸ਼ਹੀਦ ਕੁਮਾਰ ਬਾਬਾ ਜੀ ਦੀ ਭਾਜਪਾ ਪਰਸਨ ਡਿਬਾ ਦੇ ਮਤੇ ਆਪ ਨੂੰ ਮੈਨਾਂ ਗਨ ਪੁਆਇੰਟ ਦੇ ਉੱਤੇ ਜਿਹੜੀ ਆ ਨੋਟ ਕੋ ਪੀਸੀ ਆ ਤੇ ਮੇਰੀ ਜਿਹੜੀ ਚੈਲੰਜ ਜਿਹੜੀ ਕੋਲੀ ਗਈ ਹੈਗੀ ਇਹ ਇਸ ਸੰਬੰਧ ਵਿੱਚ ਜਿਹੜਾ ਅਸੀਂ ਆਲਰੇਡੀ ਜਿਹੜੀ ਐਫ ਆਈ ਆਰ ਜਿਹੜੀ ਦਰਜ ਕਰ ਦਿੱਤੀ ਗਈ ਹੈਗੀ ਜਿੱਥੋਂ ਤੱਕ ਇਹਨਾਂ ਨੇ ਕਿਹਾ ਕਿ ਸਾਡੇ ਜਿਹੜੀ ਗਨ ਪੁਆਇੰਟ ਦੇ ਰੱਖ ਕੇ ਰਵਰਵਰ ਦਾ ਸਾਡੇ ਜਿਹੜੀ ਸਾਡੀ ਜਿਹੜੀ ਚੈਲੰਜ ਖਰੀ ਗਈ ਹੈਗੀ ਇਸ ਸੰਬੰਧਿਤ ਜਿਹੜੀ ਉਹਦੀ ਮੈਰੀਕੂਸ਼ਨ ਕਰ ਲਈ ਹੈ ਕੋਸ਼ ਜਿਹੜੀ ਇਹਦੇ ਵਿੱਚ ਜਿਹੜੀ ਛੱਕੀ ਲੱਗਦੀਆਂ ਲੜਾਈ ਝਗੜਾ ਇਹਨਾਂ ਦਾ ਜ਼ਰੂ ਜੋ ਮੌਕੇ ਤੇ ਨਹੀਂ ਸ਼ਰੀਕ ਕੀਤਾ ਲਗਾ ਪਰ ਜਿਹੜੀ ਇਹਨਾਂ ਨੇ ਕਿਹਾ ਵੀ ਗਨ ਪੁਆਇੰਟ ਦੇ ਉੱਤੇ ਲੈ ਕੇ ਮੇਰੀ ਚੈਨੀ ਹੋਊਗੀ ਤੇ ਜਹੀ ਗੱਲ ਹਜੇ ਕੋਈ ਸਾਹਮਣੇ ਨਹੀਂ ਆਈ ਫਿਰ ਵੀ ਇਹ ਵੀ ਜਿਹੜੀ ਹੈ ਜਿਹੜੀ ਤਰਤੀਸ਼ੇ ਦੀ ਚੱਲ ਰਹੀ ਹੈਗੀ ਆ ਕੰਪਲੀਟ ਤਰ੍ਹਾਂ ਅਗਰ ਕੋਈ ਇਹਹੀ ਗੱਲ ਆਈ ਤਾਂ ਉਹ ਜੁਰਮ ਦਾ ਵਾਅਦਾ ਕਰਕੇ ਜਿਹੜਾ ਉਹਨਾਂ ਦਾ ਕਾਰਵਾਈ ਕਰ ਦਿੱਤੀ ਜਾਊਗੀ ਇਹਦੇ ਖਿਲਾਫ ਰੈਲੇਵੈਂਟ ਸੈਕਸ਼ਨ ਦੇ ਤਹਿਤ ਜਿਹੜੀ ਇਹਨਾਂ ਦੇ ਜਿਹੜੀ ਸਿਰਚ ਸ਼ੱਟ ਲੱਗੀ ਉਹਦੇ ਵਿੱਚ ਅਸੀਂ ਆਲਰੇਡੀ ਆਪਣੀ ਦਰਜ ਕਰ ਦਿੱਤੀ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ ਸੁਸ਼ਿੰਦਰ ਕੁਮਾਰ ਲੰਬਾ ਜੀ ਆਈਪੀਐਸ ਦਿਸ਼ਾ ਦੇ ਦਿਸ਼ਾ ਦੇ ਕੈਪ ਕੰਮ ਕਰਦੇ ਨੇ ਜਿਲ੍ਹਾ ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜੀ ਬਹੁਤ ਵੱਡੀ ਉਪਲਬਧੀ ਪ੍ਰਾਪਤ ਕੀਤੀ ਹੈਗੀ ਆ ਜਿਹਦੇ ਵਿੱਚ ਅਸੀਂ ਜਿਹੜੇ ਤਿੰਨ ਦੋਸ਼ੀ ਰੈਸਟ ਕੀਤੇ ਆ ਜਿਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਨਾਮ ਹੈਗੇ ਆ ਜੀ ਪੰਟੀ ਉਹ ਸੇਡੂ ਪੁੱਤਰ ਸਾਤਪਾਲ ਖਾਨਪੁਰੀ ਗੇਟ ਰਕੇਸ਼ ਕੁਮਾਰ ਉਹ ਪੁੱਤੀ ਪੁੱਤਰ ਰਕੇਸ਼ ਵਾਸੀ 368 ਕੱਚਾ ਟੋਬਾ ਥਾਣਾ ਸਿਟੀ ਹੁਸ਼ਿਆਰਪੁਰ ਜਿਨ੍ਹਾਂ ਵੱਲੋਂ ਇੱਕ 26 8 224 ਨੂੰ ਲੜਕੀ ਦਾ ਪੁਰ ਹਿਰਾ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਗਨ ਪੁਆਇੰਟ ਦੇ ਵਿੱਚ ਉਹ ਜਿਹੜੀ ਚਾਈਨੀ ਜਿਹੜੀ ਸਨੇਚਿੰਗ ਕੀਤੀ ਹੋਈ ਸੀਗੀ ਜਿਹਦੇ ਵਿੱਚ ਸੀ ਰੈਜ਼ਰਵਡ ਪਾਰਟ ਦੇ ਤਹਿਤ ਉਦੋਂ ਹੀ ਮੁਕਾਦਮਾ ਨੰਬਰ ਜਿਹੜਾ ਅ ਦਰਜ ਕਰ ਦਿੱਤਾ ਗਿਆ ਸੀਗਾ ਇਹਨੂੰ ਕਰਦੇ ਹੋਏ ਜਿਹੜੇ ਕੱਲ ਜਿਹੜੇ ਇਹ ਦੋਸ਼ੀ ਜਿਹੜੇ ਅਰੈਸਟ ਕੀਤੇ ਆ ਜਿਨ੍ਹਾਂ ਨੇ ਵੱਖ-ਵੱਖ ਜਗ੍ਹਾ ਦੇ ਵਿੱਚੋਂ ਜਿਹੜੀਆਂ ਪੰਜ ਮੁਕਾਦਮੇ ਜਿਹੜੇ ਸਾਡੇ ਟ੍ਰੇਸ ਹੋਏ ਹੈਗੇ ਆ ਮਾਡਲ ਟੋਨ ਦੇ ਜਿਹੜੀ ਚੋਰੀ ਦੇ ਸਨੇਚਿੰਗ ਜਿਹੜੀ ਕੀਤੀਆਂ ਜਿਹਦੇ ਵਿੱਚ ਮੇਨ ਤੌਰ ਦੇ ਇਹਨਾਂ ਪਾਸੋਂ ਜਿਹੜੀ ਆ ਅ ਬਸੀਖ ਪਾਜੂ ਵੀ ਕਿ ਜਿਹੜਾ ਸ਼ਿਵਲਿੰਗ ਜਿਹੜਾ ਉਹਦਾ ਮੰਦਿਰ ਦਾ ਜਿਹੜਾ ਸ਼ਿਵਲਿੰਗ ਚੋਰੀ ਕੀਤਾ ਸੀ ਉਹਦੇ ਵੀ ਜਿਹੜੀ ਚਾਂਦੀ ਚੋਰੀ ਕੀਤੀ ਆ ਉਹਦੇ ਵਿੱਚ ਇਹਨੇ ਇੱਕ ਸੁਨਾਰੇ ਨੂੰ ਜਿਹੜੀ ਗਾਹਾਂ ਵੇਚ ਦਿੱਤੀ ਸੀ ਉਹਦੀ ਜਿਹੜੀ ਤਲਾਮ ਬਣਾ ਕੇ ਉਹਨਾਂ ਦੀ ਜਿਹੜੀ ਹਿਟ ਦੇ ਰੂਪ ਵਿੱਚ ਉਹ ਵੀ ਅਸੀਂ ਬਰਾਮਦ ਕਰ ਲਈ ਆ ਤੇ ਇਹਦੇ ਤਹਿਤ ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀਆਂ ਵੱਖ-ਵੱਖ ਜਿਹੜੀਆਂ ਐਫ ਆਈ ਆਰ ਆ ਉਹਦੇ ਵਿੱਚ ਵੀ ਉਹਨਾਂ ਦੀਆਂ ਰਿਸਟ ਪਾ ਕੇ ਜਿਹੜੀਆਂ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ ਹੈਗਾ ਤੇ ਇਹਦੇ ਨਾਲ ਜਿਹੜੇ ਹੋਰ ਵੀ ਆ ਇਹਨਾਂ ਕੋਲ ਜਿਹੜੀਆਂ ਲੜਕੀ ਪਾਸੋਂ ਜਿਹੜੀ ਇੱਕ ਜਿਹੜੀ ਇੱਕ 1 ਕਿਲੋ 400 ਗ੍ਰਾਮ ਜਿਹੜਾ ਆ ਉਹ ਚਾਂਦੀ ਜਿਹੜੀ ਬਰਾਮਦ ਕੀਤੀ ਹੈ ਇੱਕ ਦੇਸੀ ਪਿਸਤਲ ਬਰਾਮਦ ਕੀਤੀ ਹੈ ਇੱਕ ਐਕਟਵਾ ਬਾਰਦ ਕੀਤੀ ਹੈ ਇਸ ਤਰ੍ਹਾਂ ਕਰਦੇ ਨਾਲ ਜਿਹੜਾ ਤਕਰੀਬਨ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮੰਦਿਰ ਦੇ ਵਿੱਚ ਜਾਂ ਜਿਹੜੀ ਬੰਦਕੋਠੀ ਪਈ ਸੀ ਜਾਂ ਤੁਸੀਂ ਹੋਰ ਰੈਲੇਵਨ ਪਾਰ ਤੇ ਚੋਰੀਆਂ ਹੁੰਦੀਆਂ ਜਿਹੜਾ ਕਾਫੀ ਸਾਡਾ ਜਿਹੜਾ ਉਹ ਕਾਫੀ ਪੁਰਾਣਾ ਗਰੋਹ ਆ ਜਿਹਨੂੰ ਅਸੀਂ ਅਫਰੈਸ਼ ਕੀਤਾ ਹੈ ਸਰ ਇਹ ਜਿਹਨੇ ਚੋਰੀ ਦਾ ਮਾਲ ਕਿੱਦਾਂ ਖਿਦਿਆ ਜਿਹੜਾ ਸੁਨਿਆਰਾ ਵੀ ਕਰ ਲਿਆ ਉਹਦੇ ਵਿੱਚ ਜਿਹੜਾ ਉਹਦੇ ਤੋਂ ਅਸੀਂ ਚਾਂਦੀ ਵਗੈਰਾ ਵੀ ਜਿਹੜੀ ਪਾ ਕੇ ਉਹ ਰੈਲਵੈਂਟ ਪਾਰਟ ਦਿੱਤਾ ਤੋ ਉਹਨੂੰ ਵੀ ਅਸੀਂ ਨਾਮਜ਼ਦ ਕਰ ਦਿੰਦੇ ਸਰ ਸੁਨਿਆਰਾ ਸੁਨਿਆਰੀ ਕੋਈ ਇੱਕ ਆਮ ਆਦਮੀ ਪਾਰਟੀ ਦਾ ਦਾ ਆਗੂ ਹੈ ਕੋਈ ਆਮ ਆਦਮੀ ਪਾਰਟੀ ਦਾ ਦਾ ਬੰਦਾ ਉਹਦੇ ਬਾਰੇ ਕੋਈ ਸਾਡੇ ਹਜੇ ਸੀ ਦਾ ਸਾਹਮਣੇ ਨਹੀਂ ਆਇਆ ਹੈਗਾ ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਜਿਹੜੀ ਸੁਨਿਆਰੇ ਦੇ ਵਿੱਚ ਆ ਉਹਦੇ ਵਿੱਚ ਉਹਨਾਂ ਜਿਹੜੀ ਉਸ ਸ਼ਿਵਲਿੰਗ ਤੋਂ ਚੋਰੀ ਕੀਤਾ ਸੀ ਉਹਦੇ ਵਿੱਚ ਉਹਨੇ ਜਿਹੜੀ ਚਾਂਦੀ ਗਾਂ ਢਾਲ ਕੇ ਤੇ ਜਿਹੜੀ ਉਹਦੀ ਇੱਕ ਚਾਂਦੀ ਦੀ ਇੱਟ ਬਣਾ ਲਈ ਸੀ ਜਿਹੜੀ ਮੌਕੇ ਦੇ ਉੱਤੇ ਸਰਕਲ ਦੇ ਰਿਪਸ਼ਾ ਵੱਲੋਂ ਜਿਹੜੀ ਰਿਕਵਰ ਕਰ ਲਈ ਸੀ ਕਿਤੇ ਕਿਹੋਰ ਸਰ ਦੇ ਹੋਰ ਵੀ ਕਿਸੇ ਕਿਸੇ ਵਿੱਚ ਭੁੱਲ ਕੇ ਦੀ ਨਜ਼ਰ ਆਈ ਆ ਇਹਨਾਂ ਦੇ ਵਿੱਚ ਇਹ ਤੋਂ ਇਲਾਵਾ ਜਿਹੜੀ ਇਹਦੇ ਵਿੱਚ 7 ਮੁਕੱਦਮੇ ਜਿਹੜੇ ਵੱਖ-ਵੱਖ ਚੋਰੀ ਦੇ ਲੁੱਟਾਂ ਉਹਦੇ ਸਾਨੂੰ ਜਿਹਦੇ ਵਿੱਚ 5 ਮੁਕੱਦਮੇ ਮਾਡਲ ਟਾਉਂ ਦੇ ਤੇ 2 ਮੁਕੱਦਮੇ ਜਿਹੜੇ ਹੈਗੇ ਆ ਉਹ ਸਿਟੀ ਥਾਣੇ ਦੇ ਜਿਹੜੇ ਅਸੀਂ ਦਿੱਤੇ ਜਿਨ੍ਹਾਂ ਵਿੱਚ ਇਹਨਾਂ ਨੇ ਚੋਰੀਆਂ ਕੀਤੀਆਂ ਹੈਗੀਆਂ ਆ ਸਨੇਚਿੰਗ ਦੀਆਂ ਕੀਤੀਆਂ ਹੈਗੀਆਂ ਉਹ ਵੀ ਜਿਹੜੇ ਪਤਕਸ਼ਾਲ ਦੇ ਵਿੱਚ ਇਹਨਾਂ ਨੇ ਰਿਪੋਰਟ ਹੋਈ ਆ ਫਰਦਰ ਇਨਵੈਸਟੀਗੇਸ਼ਨ ਜਿਹੜੀ ਇਹਦੀ ਚੱਲ ਰਹੀ ਹੈ ਪਿਛਲੇ ਦਿਨ ਪਤਕਸ਼ਾਲ ਤੋਂ ਸਭ ਤੋਂ ਪਹਿਲਾ ਪੁਲਿਸ ਮੁਲਾਜ਼ਮ ਤੋਂ ਰਿਟ੍ਰੋ ਹੋਇਆ ਇਸ ਲਈ ਸਮਨੇ ਵਿਚ ਐਨ ਹੋਰ ਨਾ ਵੀ ਹੈਗਾ ਕਿ ਇਹਨਾਂ ਦਾ ਜਿਹੜੀ ਕੈਂਸਟਰਲ ਦੇ ਕੋਲ ਨੂੰ ਹੋਸੀ ਉਹਦੇ ਉਹਦੇ ਬਾਰੇ ਹਜੇ ਜਿਹੜੀ ਦੇਖੋ ਜੀ ਉਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਪਹਿਲਾਂ ਉਹਨਾਂ ਨੇ ਇਹ ਚੀਜ਼ ਦੱਸੀਆਂ ਇਹਦੇ ਫਰਦਰ ਇਹਦਾ ਰਿਮਾਂਡ ਲਿਆ ਜਾ ਰਿਹਾ ਤੇ ਉਹਦੇ ਬਾਰੇ ਪੁੱਛਗਿੱਛ ਨਹੀਂ ਕੀਤੀ ਜਾ ਰਹੀ